ਧੀ ਨੇ ਹੁਣ ਤੱਕ ਸਕੂਲ ਚੋਂ ਕੀ ਸਿੱਖਿਆ ਵਾ, ਤੁਸੀਂ ਸੁਣਿਓ ਜਰਾ ਹੁਣ ਆਪਣੇ ਕੰਨ। ਵਨ ਟੂ ਸੁਣਾ ਦਿਓ।
One, two, three, four, five, six, seven, eight, nine, ten.
ਚੌਲ ਤੇ ਖਾ ਲਓ ਪਹਿਲਾਂ। ਪਹਿਲਾਂ ਦਸ ਦਸ ਤੱਕ ਵਨ ਟੂ ਵਨ ਟੂ ਸੁਣਾਤਾ ਆ, ਤੇ ਹੁਣ ਪਹਿਲਾਂ ਖਾ ਲਓ, ਫਿਰ ਹੋਰ ਸੁਣਾਉਂਦੇ ਆ, ਫਿਰ ਪਾਠ ਵੀ ਸੁਣਾਉਣਾ, ਠੀਕ ਹੈ? ਜਲਦੀ ਜਲਦੀ ਖਾ ਲਓ ਇਹਨੂੰ। ਚਲੋ ਜੀ, ਪਾਠ ਸੁਣਾਓ ਹੁਣ ਪਏ ਸ਼ੁਰੂ ਤੋਂ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਵੈਰ ਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੂੰਹ ਮੂੰਹ ਪਹਿਲਾਂ ਭਾਰੀ ਇੰਨਾ ਲਿਆ ਤੇ ਖਾਦੇ ਨਹੀਂ ਜਾਂਦੇ, ਡੂਢ ਘੰਟਾ ਹੋ ਗਿਆ ਖਾਣ ਡਈ ਹੈ ਤੇ ਨਾ ਸੁੱਟਦੀ ਹੈ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ,
ਦਸ।
ਦਸ।
Very good. ਅਭੀ ਸਾਡੀ Hargun ਨੂੰ ਜਮੀ ਨਾ ਆਇਆ, ਸਕੂਲੇ ਜਾਂਦੀ ਨੇ ਤੇ ਵੇਖ ਲੈ ਕਿੰਨਾ ਕੁਛ ਸਿੱਖ ਗਈ ਆ। ਚਲੋ ਹੁਣ ਜੀ
ਬਤਲਾ ਲਾ ਫਿਰ।
ਦਾਦੀ ਨੂੰ ਕਹੋ ਕੱਪੜੇ ਚੇਂਜ ਕਰ ਦੋ।
ਯੂਨੀਫਾਰਮ ਦੀ ਮੈਡਮ ਕੋ ਚੱਲੀ ਆਪਾਂ, ਚਲੋ।
ਚਲੋ ਜੀ, ਛੱਡ ਕੇ ਆਈਏ ਸਕੂਲ। Hargun ਜੋਗਿਆ ਫਰੂਟ ਸਾਰੇ ਲੈ ਕੇ ਆਇਆ ਮੈਂ, ਚੱਲ ਸਕੂਲੇ ਜਾ ਕੇ ਨਾ ਸਕੂਲ ਜਾਣਾ ਹੁਣ। ਆ ਧੀ ਗਿਆ, ਮੈਂ ਚੀਜ਼ਾਂ ਕਿੰਨੀਆਂ ਲੈ ਕੇ ਆਇਆ, ਆਲੂ ਬੁਖਾਰੇ, ਸੇਬ, ਬਨਾਨਾ, ਵਾਓ ਖਾਊਗਾ। ਠੀਕ ਆ, ਇਹਨੂੰ ਨਾ ਲੂਜ ਮੋਸ਼ਨ ਲੱਗੇ ਰਹੇ ਤੇ ਮੈਂ ਫਿਰ ਰੋਟੀ ਮੈਂ ਕਿਹਾ ਨਹੀਂ ਦੇਣੀ, ਫਰੂਟ ਦੇ ਦਿੰਨੇ ਹੈਂ।
ਬੱਚੇ ਖਾਊਂਗਾ।
ਉਹ ਇੱਥੇ ਵੀ ਖਾ ਲਾ ਤੇ ਉੱਥੇ ਵੀ ਖਾ ਲਾ। ਦਵਾਂ ਚੀਜੀ? ਕਿੱਥੇ
ਦਾਦਾ ਕੋ।
ਦਾਦਾ ਕੋ ਜਾਣਾ ਹੈ? ਸਕੂਲੇ ਨਹੀਂ ਜਾਣਾ? ਕਿਉਂ? ਚਲੋ ਬੂਟ ਪਾਈਏ। ਸਫਾਰੀ ਸੂਟ ਪਾ ਕੇ ਅਗਲਾ ਸਭ ਸਬਜ਼ੀਆਂ ਤੋੜਨ ਗਿਆ ਕਿਉਂ ਹੈ ਡੈਡੀ?
ਉਹਨਾਂ ਦੇ ਘਰਦਿਆਂ ਨੇ ਕਾਰਡ ਕੱਲ੍ਹ ਨਹੀਂ ਦਿੱਤਾ, ਆਏ ਨਹੀਂ ਰਾਤ।
ਹਾਂ ਫਿਰ
ਹੁਣ ਦੇ ਕੇ ਆਏ।
ਪੈਰ ਗੰਦਾ ਹੋ ਗਿਆ ਦਾਦਾ ਦਾ।
ਨਹੀਂ, ਮੈਂ ਕਰਦੀ।
ਨਾ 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 ਦਾਦਾ, ਪੈਰ ਥੋੜੀ ਸਾਫ਼ ਕਰੀਏ। ਕੀ ਲੱਭਣ ਦਿਆ? ਵਾਈਪਸ ਆ ਦਵਾਂ? ਮੰਮਾ ਕੋਲ ਕੋਈ ਇੱਕ ਵਾਈਪਸ ਦਿਓ। ਜਾਓ ਭੱਜ ਕੇ ਜਾਓ। Hargun ਸਾਡੀ ਆ ਗਈ ਹੈ ਬਾਹਰ ਆ।
ਨਹੀਂ, ਆਪੇ ਬੈਗ।
ਆ ਗਿਆ ਈ? ਕੌਣ ਲੈ ਕੇ ਆਇਆ ਵਾ? ਕੌਣ ਲੈ ਕੇ ਆਈ ਹੈ? ਇਧਰ ਆ ਬੱਸੀ ਪਾਵਾਂ ਮੇਰੀ ਧੀ। ਆਹਾ, ਕੌਣ ਲੈ ਕੇ ਆਇਆ ਧੀ ਨੂੰ? ਹੈਂ, ਕੌਣ ਲੈ ਕੇ ਆਇਆ? ਹੈਂ, ਦਾਦਾ।
ਦਾਦਾ।
ਤੈਨੂੰ ਪਤਾ ਲੱਗ ਗਿਆ ਸੀ ਦਾਦਾ ਆਏ? ਹੈਂ, ਫਿਰ ਹੋਇਆ ਸੀ ਕਿ ਭੱਜ ਆਇਆ?
ਬਾਜਾ।
ਉਹ ਤੇਰਾ ਭਲਾ ਹੋ ਜੇ ਤੇਰਾ, ਉਹ ਤੇਰਾ ਭਲਾ ਹੋ ਜੇ।
ਮੈਂ ਦਾਦੀ ਮੈਂ ਕਿਆ ਕਰ।
ਉਹ ਜਾ ਦਾਦੀ ਨੂੰ ਮਿਲਿਆ।
ਮੈਂ ਦਾਦੀ ਦੇ
ਬੈਗ ਰਹਿਣ ਦੇ ਪੁੱਤ, ਬੜਾ ਭਾਰਾ ਮੋਢਾ ਐਵੇਂ ਥੱਕ ਜੂਗਾ।
ਚਲੋ ਬੈਗ ਭਾਰਾ ਵਾ।
ਪਤਾ ਸਾਰਿਆਂ ਨੂੰ।
ਜਾ ਦਾਦੀ ਨੂੰ ਮਿਲਿਆ, ਬੱਸੀ ਪਾਇਆ ਭੱਜ ਕੇ। ਕਹਿੰਦੇ ਮੈਂ ਦਾਦੀ ਨੂੰ ਮਿਲਾਂ ਵਾਂ।
ਸਕੂਲੋਂ ਆ ਗਿਆ ਸੀ ਕਾਕਾ ਮੇਰਾ। ਉੱਥੇ ਕੀ ਪੜ੍ਹ ਕੇ ਆਇਆ ਮੇਰਾ ਪੁੱਤ?
A B C D.
ਅੱਛਾ, A B C D, very good. One two ਵੀ ਹੁੰਦਾ ਆ? ਵਨ ਟੂ ਸੁਣਾ ਦਿਓ।
One, two, three, four, five, six, seven, eight, nine, ten.
Ten, very good.
ਉਹ ਵੇ।
A B C ਵੀ ਸੁਣਾ ਦਿਓ, ਕਿੰਨੇ ਤੱਕ ਹੁੰਦੇ?
A B C D T.
ਹਾਂ ਚਲੋ ਕੋਈ ਨਾ, ਉਹ ਵੀ ਆਉਣ ਲੱਗ ਜੂਗੀ, ਥੋੜੀ ਥੋੜੀ ਆਉਣ ਲੱਗ ਪਈ। ਨਹੀਂ ਤੇ ਏ ਬੀ ਸੀ ਦੀ ਅਸੀਂ ਸਿਖਾਈ ਨਹੀਂ ਵੈਸੇ, ਫਿਰ ਵੀ ਹਨਾ ਆਉਣ ਲੱਗ ਪਈ ਇਹਨੂੰ। ਪਹਿਲੀ ਲਾਈਨ ਬੋਲਣ ਲੱਗ ਗਈ ਆ। B C D ਤੇ ਈ। ਹਾਂ ਲੈ ਵੀ ਕੁੜੀ ਆਈ ਤੇ ਨਾਲ ਹੀ ਕੜੀ ਚੌਲ ਵੀ ਆ ਗਏ। ਹੈਂ, ਕੜੀ ਚੌਲ ਖਾਓ। ਆ ਵੀ ਡਿਆ ਖਾਣ।
ਉਦੋਂ ਨਾ ਜੇ ਜਵਾੜਾ ਪੀਣਾ, ਜਵਾੜਾ ਪੀਣਾ ਹੋਣਾ ਆਪਾਂ।
ਉਧਰ ਨਾ ਇੱਕ ਮਾਸੀ ਰਾਹ ਦੇ ਵਿੱਚ ਖਲੋਣਾ, ਮੈਂ ਮੇਰੇ ਪਰਾਂ ਜਾ, ਕੜੀ ਦੇ ਨਾਲ ਨਾਲ ਪਸਲੀਆਂ ਟੁੱਟ ਜਾਣਗੀਆਂ।
ਇਹ ਵੀ ਸਹੀ ਗੱਲ, ਸੜਕ ਦੇ ਵਿੱਚ ਖਲੋ ਕੇ ਐ ਡਿਆ ਖਾਣ ਚੁੰਚੇ ਦੂਓ ਦੂ।
ਉਹਨੇ ਉਹਨੂੰ ਨਹੀਂ ਕੁਝ ਕਹਿਣਾ, ਉਹ ਸ਼ਰਾਬੀ ਵਿਚਾਰਾ, ਉਹਨੂੰ ਨਹੀਂ ਪਤਾ।
ਨਹੀਂ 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 ਨਹੀਂ, ਉਹ ਚੰਗਾ ਭਲਾ ਵੀਰ ਹੀ, ਚੰਗਾ ਭਲਾ ਹੀ ਉਹ।
ਸਾਡੇ ਵੱਲੋਂ ਭਾਵੇਂ ਲੰਮੇ ਪੈ ਜੇ ਸ਼ਰਾਬੀ ਤੇ ਸਾਨੂੰ ਕੋਈ ਗੱਲ ਨਹੀਂ ਆ।
ਹੈਂ,
ਸਾਡੇ ਵੱਲੋਂ ਮੈਂ ਭਾਵੇਂ ਲੰਮੇ ਪੈ ਜੇ ਸ਼ਰਾਬੀ ਆ ਤੇ।
ਹਾਂ ਕੋਈ ਗੱਲ ਨਹੀਂ। ਸਾਡੇ ਗੈਸ ਭਰਾਉਣ ਵਾਸਤੇ ਆਏ ਆ,
ਗੈਸ ਪੂਰੀ।
ਗੈਸ ਪੂਰੀ ਵੀਹ ਪਰਸੈਂਟ। ਆਹੋ ਨਿੱਕੇ ਨਿੱਕੇ ਸਿਲੰਡਰ 'ਚ ਨਾ ਭਰਾਉਣ ਲਈ, ਓਡਾ ਕੁ ਸਿਲੰਡਰ ਆ ਵੀ। ਭਰਾ ਲਿਆਂਦਾ ਸਿਲੰਡਰ, ਗੈਸ ਹੈ ਨਹੀਂ ਇਹਦੇ ਵਿੱਚ।
ਨਾ ਤਿੰਨ ਸੈੱਟ ਲੱਗ ਜਾ ਕਰਨੇ ਜਿੰਮ ਵਾਲੇ, ਜਿੰਨਾ ਭਾਰਾ ਏ।
ਦੋ ਕਿਲੋ ਦਾ ਗੈਸ ਹੈ ਵਿੱਚ ਤੇ ਭਾਰਾ ਕਿੰਨਾ ਕਦੇ। ਉੱਠ ਗਿਆ Hargun?
ਹਾਂ, ਸੁੱਤੀ ਉੱਠ ਗਈ ਆ, ਉੱਠ ਗਈ।
ਸੁੱਤੇ ਮੈਂ ਉੱਠ
ਲੋ ਵੀ ਘਰੇ ਦੇ ਆ ਗਏ ਈ। ਚੌਲ ਖੜੀਏ ਸਲੂਨ ਤੇ।
ਪਾਈ ਲੈ ਜਾਂਦਾ
ਭਾਈ ਦਾ ਹੀ।
ਹੈਂ।
ਭੁੱਖ ਬੜੀ ਲੱਗੀ ਕਹਿੰਦੇ ਸਲੂਨ ਤੇ।
ਸਲੂਨ ਤੇ ਭੁੱਖ ਲੱਗੀ ਬੰਦੇ ਵਰਕਰਾਂ ਬੜੇ ਵਰ ਆਹ ਵਰਕਰਾਂ ਨੇ ਇੱਥੇ ਖਾਣੇ ਆਪਾਂ ਵਾਂ, ਵਰਕਰਾਂ ਨੂੰ ਮਿਲਣੇ।
ਨਹੀਂ ਨਹੀਂ, ਆ ਸਲੂਨ ਤੇ ਵਰਕਰਾਂ ਨੂੰ। ਨਹੀਂ ਨਹੀਂ, ਉਹਨਾਂ ਨੂੰ ਲੱਗੀ, ਚਾਚੀ ਨੂੰ ਲੱਗੀ ਆਪਣੀ।
ਹਾਂ ਤੂੰ ਮੈਂ ਤੇ ਸੰਦੀਪ ਬਸ
ਹਾਂ, ਆਪਾਂ ਖਾਵਾਂਗੇ ਲੂਣ ਵਾਲੇ।
ਏਦਾਂ ਹੀ ਆ।
ਇਧਰ ਆਲੂ ਗੋਭੀ ਧਰੀ ਆ।
ਬਾਕੀ ਆ ਡੈਡੀ ਮੰਮੀ ਖਾ ਲੈਣਗੇ।
ਨਹੀਂ।
ਉਹ ਤੇਰੀ ਭਲੀ ਜੇ ਓਏ, ਮੈਂ ਮੁੰਡਾ ਆ ਗਈ ਓਏ। ਕਿੱਥੋਂ ਆਇਆ ਵਾਂ? ਲੈ ਲੈ ਲੈ, ਭੱਜ ਭੱਜ ਭੱਜ।
ਆ ਗਏ ਆਪਾਂ ਤੇ ਚਲਾ ਪੈ।
ਕਿੱਥੋਂ ਆਇਆ ਵਾਂ? ਹੈਂ, ਕਿੱਥੋਂ ਆਇਆ?
ਜਿਵੇਂ ਕੱਲੀ ਆਈ ਹੁੰਦੀ ਆਟੋ 'ਚ ਬੈਠ ਕੇ।
ਦਾਦਾ ਨਾ, ਇਹ ਦਾਦਾ ਨਾ
ਲੱਗਾ ਹੋਣਾ ਕੱਲੀ ਆਈ ਹੈ।
ਆਹੋ।
ਕਿੱਥੇ ਦਾਦਾ?
ਦਾਦਾ ਚਲ ਗਿਆ।
ਚਲ ਗਿਆ ਵਾ?
ਮੰਮਾ ਨੂੰ ਨਹੀਂ ਮਿਲਣਾ?
ਹਾਂ, ਤੂੰ ਕੱਲਾ ਆਇਆ ਸੀ? ਕੱਲਾ ਆਇਆ? ਜਾ ਮੰਮਾ ਨੂੰ ਬੱਚੀ ਪਤਾ।
ਮੈਂ ਕਿਹਾ ਮੇਰੇ ਸੋਹਣਾ ਉੱਠਿਆ ਨਹੀਂ, ਮੈਂ ਫੋਨ ਤੇ ਨਹੀਂ ਸੀ। ਕਾਕਾ ਇੱਥੇ ਆ ਗਿਆ। ਹੂੰ ਨਾ ਮੈਨੂੰ ਨੀ ਮਿਲਣਾ। ਹਰ ਕੋਈ ਇੱਧਰ ਆ, ਜੁੰਡੀ ਕਰਾਓ, ਜੱਸੀ ਘਰ ਚੱਲੀਏ।
ਦਸੀ ਕਹਾਂ ਚਲਾ ਮੈਂ? ਇੱਥੇ ਰਹੋ, ਮੈਂ ਨਹੀਂ ਜਾਣਾ।
ਅੱਗੇ ਕਹਿੰਦੀ ਇੱਥੇ ਰਹੋ, ਜੱਸੀ ਘਰ ਨਹੀਂ ਜਾਣਾ ਤੁਸੀਂ। ਇੱਧਰ ਆ, ਚੱਲੀ ਮੈਂ ਫਿਰ।
ਨਹੀਂ, ਮੈਂ ਦਸੀ ਕਹਾਂ ਜਾਣਾ, ਮੈਨੂੰ ਜਾਣੇ ਦੇ।
ਕਿਉਂ ਉਹਦੇ ਘਰ ਕਿਉਂ ਨਹੀਂ ਜਾਣਾ ਜੱਸੀ ਘਰ? ਹੈ, ਚੱਲ ਚੱਲੀਏ ਜੱਸੀ ਘਰ, ਆ ਜਾ ਚੱਲੀਏ।
ਨਹੀਂ, ਦਸੀ ਨਹੀਂ ਕਹਾਂ ਜਾਣਾ, ਇੱਥੇ ਰਹੋ ਬਸ।
ਚਲੋ ਬਸ।
ਉਹ ਚਾਹੀ ਹੁਣ
ਸਾਸੀ ਨਗਰ ਆਏ ਆ, ਆ ਚੱਲੇ ਸਿਸਟਮ ਜਿਹਾ ਲੈਣ ਵਾਸਤੇ, ਖਰਾਬ ਹੋ ਗਿਆ ਸਲੂਨ ਤੇ।
ਇੱਥੋਂ ਇੱਥੋਂ ਲੈ ਬੋਲ ਲਈਏ ਮਿਲੂਗੀ।
ਦੁਕਾਨਾਂ ਵੇਖੋ ਸੁੱਖ ਨਾਲ ਚੰਗੀਆਂ ਲੱਗ ਗਈਆਂ ਹੈ।
ਭਾਈ ਅਲਦੂ ਮੋੜੇ ਚੱਲ ਗਏ।
ਆ ਬਲਿੰਕਿਟ ਦਾ ਉਦਾਂ ਫਾਇਦਾ ਤੇ ਬੜਾ, ਪਰ ਇਹ ਵੀ ਪ੍ਰਾਈਸ ਥੋੜਾ ਜਿਹਾ ਜ਼ਿਆਦਾ ਲੈਂਦੇ ਆ। ਕਰੋ ਚੈੱਕ। ਆਪਾਂ ਪਹੁੰਚ ਗਏ ਲੱਕੜ ਮੰਡੀ ਤੇ ਆ ਵੀ ਨਾਲ ਹੀ ਮੈਡਮ।
ਇਧਰ ਆ ਗਿਆ।
ਇੱਥੇ ਆ ਮੇਰੇ ਕੋਲ, ਇੱਥੇ ਆ ਬਾਲੇ ਨੂੰ। ਚੱਲ ਇੱਥੇ ਪਾਪਾ ਪਾਪਾ ਕੋਲ ਬਹਿ ਇੱਥੇ ਪੱਕੇ। ਹਾਂ, ਆ ਵੇ, ਆ ਵੇਖ ਤੂੰ ਕੰਮ ਵਧੀਆ।
ਚੱਕਦੇ ਚੱਕਦੇ।
ਚੱਲਦੇ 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 ਚੱਲ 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 ਭੱਜਦੇ ਜਾਂਦਾ। ਆ ਫਿੱਟ ਡੈ ਪਿਆ ਕਰਨ ਆ ਬੇੜੀ ਜੀ
ਹਾਏ ਵੇ, ਡਿੱਗ ਨਾ ਜਾਇਓ।
ਤੇ ਐ ਵਧੀਆ ਹੋ ਜਾਣਾ ਕੱਲ ਤੱਕ, ਹੁਣ ਚੱਲ ਪਣੀ ਐ ਕੱਲ ਤੱਕ।
ਚਲੋ।
ਡੈਡੀ ਇਹਦੇ ਨੇ ਨਾ ਜੱਸੀ ਨੇ ਕੁੱਕੜ ਕਲਗੀ ਕਿਦਾਂ ਲਾਤੀ ਹੈ।
ਛੇ ਹੋਏ ਡਿੱਗ ਜਾਣਾ।
ਕਰੋ ਚੈੱਕ ਕੁੱਕੜ ਕਲਗੀ।
ਉੱਠ ਜਾਂਦੇ ਆਏ ਨਾ।
ਮੈਂ ਚੰਗੀ ਭਲੀ ਪੱਗ ਮਾੜੀ ਮਾੜੀ ਬਣਾਈ ਹੈ, ਮਾੜੀ ਮਾੜੀ
ਚਲੋ, ਕਿਉਂ ਵਲੌਗ ਬਣਾਉਣ ਜਾ ਜਾ ਨਹੀਂ ਕਹਿੰਦੇ ਮਾੜੀ ਮਾੜੀ ਬਣਾਈ ਆ। ਉਧਰ ਭਾਜੀ ਹੁੰਦੇ ਗੱਡੀ ਨੂੰ ਧੱਕਾ ਲਾਉਣ ਡੇ ਆ। ਕਿਉਂ? ਚਲੋ ਆਜੋ ਗੋਲਾ ਖਾਈਏ। ਤੂੰ ਜਾਣਾ ਵਾ?
ਕੋ ਸਾਹਿਬ ਆਪ ਲੱਗੇ ਗੋਲਾ ਸੁੱਟਣ ਹੁਣ।
ਪਾਪਾ ਖਾਣਗੇ, ਪਾਪਾ ਨੂੰ ਲੈ ਹੜ ਆਪੇ ਖਾ ਲੈ, ਫੜ।
ਹਾਂਜੀ, ਇਹ ਗੋਲੀ ਵਾਲਾ ਪੱਤਾ ਪੀਂਦੀ।
ਨਹੀਂ, ਆਹ ਫੜ ਇਥੋਂ, ਆਪੇ ਫੜ।
ਮੇਰਾ ਹਜੇ ਤਿਆਰ ਹੋਣ ਡਿਆ ਵਾ ਤੇ ਆ ਖਾਣ ਡਿਆ।
ਵੇਖੀ ਓਏ,
ਇਹ ਸਵਾਦ ਵਾ।
ਇਹ ਮੰਮਾ ਉਹ ਆ, ਇਹ ਆਈਸਕ੍ਰੀਮ ਹੀ ਚੱਟਣ ਲਈ ਇਹਨੂੰ ਮੇਲੇ ਦੇ ਵਿੱਚ।
ਆਹੋ।
ਹਾਂ, ਨਜ਼ਾਰਾ ਆ ਮੇਲੇ ਵਿੱਚ। ਮੇਰਾ ਫੇਵਰਟ ਹੈਗਾ ਗੋਲਾ। ਇਹ ਲੱਗ ਗਿਆ ਵੇਖਣ ਨੁੱਕਰ ਤੇ ਅੰਕਲ ਹੋਣਾ ਦੇ। ਕਿੰਨੇ ਕੁ ਆ? ਵਾਵਾ ਹੀ ਆ, ਵਾਵਾ ਹੀ ਆ, ਵਾਵਾ ਹੀ ਆ।
ਆ ਆ ਪੰਜ ਸੌ ਲੈ ਲਾ।
ਚੰਗੇ ਰੁਮਾਲ ਲਾਏ ਸਜਾ ਕੇ ਹੈ ਵੇ ਸਹੀ। ਹਰੇ, ਲਾਲ, ਪੀਲੇ, ਕ- ਗੁਲਾਬੀ ਵੇਖ ਕਿੰਨੇ ਆ, ਕਿੰਨੇ ਤਰ੍ਹਾਂ ਦੇ ਹੈ।
ਇੱਕ ਆ ਕਾਲਾ ਰੁਮਾਲ ਬੰਨਿਆ।
ਭਾਵੇਂ ਸੂਟ ਨਾਲ ਮੈਚਿੰਗ ਕਰ ਕਰ ਬੀਬੀਆਂ ਲੈਣ।
ਸਹੀ ਗੱਲ।
ਆ ਨਹੀਂ ਆ, ਉਹ ਅੱਗੇ ਆ। ਆ ਨਹੀਂ ਆ।
ਪੰਘੂੜੇ ਵੇਖਣ ਵਾਸਤੇ ਆਏ ਆ, ਵੀ ਚੱਲਣ ਡੇ ਆ। ਓਕੇ, ਅਜੇ ਮੈਨੂੰ ਲੱਗਦਾ ਟੈਸਟਿੰਗ ਹੋਣ ਡਈ ਹੈ, ਟੈਸਟਿੰਗ ਹੋਣ ਡਈ ਬਸ। ਆ ਵੀ ਬੇੜੀ ਬਸ ਆ ਬਹੁਤ ਵੱਡੀ ਗੁਰੂਆ ਬੇੜੀ ਆ ਜਿਹੜੀ ਆ। ਆ ਬੇੜੀ ਵੇਖੋ ਗੁਰੂਆ ਕਿੱਡੀ ਵੱਡੀ। ਮੈਨੂੰ ਮੈਨੂੰ ਨਹੀਂ ਲੱਗਦਾ ਵੀ ਇਹ ਬੰਦੇ ਨੂੰ ਘਬਰਾਹਟ ਨਾ ਪਾਊਗੀ ਇੱਕ ਵਾਰੀ। ਕਿਹਨੂੰ ਕਿਹਨੂੰ ਦੇਖਣ ਦੀ ਕਮੈਂਟ ਕਰਕੇ ਦੱਸਿਓ, ਬਹੁਤ ਵੱਡੀ ਹੈ ਯਾਰ।
ਬਟਾਲੇ ਜਿਹੜੇ, ਮੈਂ ਕਿਹਾ ਜਿਹੜੇ ਬਟਾਲੇ ਆਉਣਗੇ ਨਾ ਦੂਰੋਂ ਦੂਰੋਂ, ਉਹ ਇਹਦੇ ਤੇ ਝੂਟਾ ਲੈ ਕੇ ਜਾਇਓ। ਮੈਨੂੰ ਤਾਂ ਵੇਖ ਕੇ ਡਰ ਲੱਗਣ ਡਿਆ ਇੰਨਾ ਤਕੜਾ।
ਬਹੁਤ ਵੱਡੀ ਆ। ਹੋਰ ਕੀ, ਕਿਉਂਕਿ ਬਣੀ ਨਵੀਂ ਆ ਤੇ ਅਜੇ ਹੁਣ ਤੇ ਬਣੀ ਆ। ਉਹ ਵੀ ਭਾਈ ਹੁਣ ਵੇਖਣ ਡੇ ਆ।
ਬਹੁਤ ਜ਼ਿਆਦਾ ਵੱਡਾ ਵਾ।
ਬੜੀ ਵੱਡੀ ਆ। ਭਾਜੀ ਸੋਨਾ ਲੱਗਾ ਆ ਤੇਰੇ, ਖੁਸ਼ ਹੋ ਗਿਆ ਵੀਰ। ਚਲੋ ਭਰਾ,
ਇੱਧਰ ਚਾਂਦੀ ਲੱਗੀ।
ਗੋਲ ਗੱਪੇ ਲੱਗੇ ਖਾਣ।
ਚਾਂਦੀ ਲੱਗੀ ਹੋਵੇ।
ਹਾਂਜੀ, ਤੁਸੀਂ ਨੀ ਖਾਣੇ? ਲੈ ਲਓ ਕੌਲੀ ਭਾਜੀ, ਇੱਧਰ ਦਿਓ ਕੌਲੀ।
ਲੈ ਖਾ ਕੇ ਤੂੰ ਇੱਕ ਦੇ।
ਹਾਂਜੀ, ਆ ਮਿੱਠਾ ਲਾ ਦਿਓ ਇੱਕ ਗੁੜੀਆ ਵਾਸਤੇ ਪਹਿਲਾਂ।
ਸਾਰੇ ਰਹਿਣ ਦੋ, ਸਾਰੇ ਰਹਿਣ ਦੋ, ਮੈਂ ਤੂੰ ਖਾ ਲਾ।
ਦੋ ਸੌ ਦੀ ਸਪੀਡ ਤੇ ਹੁਣ ਉਹ ਦੇਈ ਜਾਈ ਸਾਰਿਆਂ ਨੂੰ।
ਚਲੋ, ਉਹ ਇੰਨੀ ਇੰਨਾ ਮਿੱਠਾ।
ਨਹੀਂ, ਥੋੜਾ ਹੀ ਲਾਇਆ।
ਅੱਛਾ ਬਸ ਠੀਕ ਠੀਕ, ਬੜਾ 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 ਬਸ ਓਕੇ ਕੰਮ।
ਦੇ ਦੋ, ਦੇ ਦੋ, ਜਿਹੜਾ ਅੱਗੇ ਪਿਆ ਕੱਪੜੇ ਘੱਟ ਗਏ।
ਚਲੋ ਖਾਓ। ਹਾਂਜੀ, ਇਹ ਖਾਣਾ ਕੀ ਆ? ਮੰਮੀ ਨੇ ਲਿਫਾਫਾ ਬੰਨਿਆ ਵੀ ਲੱਗਦਾ ਹਵਾ ਨਾ ਪਵੇ ਤਾਂ ਕਰਕੇ।
ਹਾਂ, ਜੁੱਤੀ ਨਹੀਂ ਲਾਈ ਆ, ਗੋੜੇ ਗੋੜੇ ਜੁੱਤੀ ਲਿਬੜੀ ਦਾ।
ਨਹੀਂ, ਵਧੀਆ ਵੈਸੇ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ। ਕਾਫੀ ਦਿਨਾਂ ਬਾਅਦ ਕਿਹਾ ਆ, ਸਾਰੇ ਜਣੇ ਕਰਦੇ ਯਾਰ ਸਬਸਕ੍ਰਾਈਬ।